ਹਾਂਜੀ ਦੋਸਤੋ, Preet Motors Moga, Preet Motors and car detailing। ਆਪਣੇ ਕੋਲੇ ਗੱਡੀ ਆਈ ਜੀ, ਆਪਾਂ ਡੈਮੋ ਦੇ ਰਹੇ ਹਾਂ। ਡੈਮੋ ਹਰ ਇੱਕ ਵਿਅਕਤੀ ਲਈ ਹੈ, ਪਰ ਕਸਟਮਰ ਦਾ ਮਨ ਸੀ ਵੀ ਬਾਈ ਜੀ, ਅੰਦਰ ਕੱਚ ਐਕਸੀਡੈਂਟ ਤੋਂ ਬਾਅਦ ਕਾਫੀ ਕੁਛ ਗੰਦ ਬਹੁਤ ਜ਼ਿਆਦਾ ਹੈ, ਅਸੀਂ ਖੁਲਵਾ ਕੇ ਕਰਨਾ। ਸੋ ਆਪਾਂ ਫਿਰ ਇਹਨੂੰ ਜੋ ਬੈਸਟ ਹੋ ਸਕਦਾ ਸੀ ਇਹਨੂੰ ਕੀਤਾ। ਪਰ ਡੈਮੋ ਦੇਖ ਲਓ, ਜਿੰਨਾ ਮਰਜ਼ੀ ਲੱਗਾ ਹੋਵੇ, ਪਾਣੀ ਡੁੱਲਿਆ ਹੋਵੇ ਵਿੱਚ, ਆਪਾਂ ਰਿਮੂਵ ਕਰ ਦਈਦਾ ਵੈਟ ਐਂਡ ਡਰਾਈ, ਕਿਉਂਕਿ ਲਗਜ਼ਰੀ ਗੱਡੀਆਂ ਨੂੰ ਨਹੀਂ ਖੋਲ੍ਹਿਆ ਜਾਂਦਾ। ਜਦੋਂ ਮਜਬੂਰੀ ਹੋਵੇ ਫਿਰ ਖੋਲ੍ਹਣਾ ਵੀ ਪੈਂਦਾ, ਫਿਰ ਬਹੁਤ ਕੁਝ ਐਕਸਟਰਾ ਖੋਲ੍ਹਣਾ ਪੈਂਦਾ। ਸੋ ਗੱਡੀ ਦਾ ਜਿਹੜਾ ਮੈਟ ਹੈ, ਉਹ ਸਭ ਤੋਂ ਪਹਿਲਾਂ ਵਾਸ਼ ਕੀਤਾ ਜਾਂਦਾ ਹੈ। ਗੱਡੀ ਦੇ ਅੰਦਰੋਂ ਕੰਡੀਸ਼ਨ ਤੁਸੀਂ ਦੇਖ ਲਓ, ਪਹਿਲਾਂ ਕਿਹੋ ਜਿਹੀ ਹੈ ਤੇ ਐਂਡ ਤੇ ਕਿਹੋ ਜਿਹੀ ਬਣਦੀ ਹੈ। Preet Motors Moga. ਦੋਸਤੋ, ਜਦੋਂ ਵੀ ਤੁਸੀਂ ਕੰਮ ਕਰਾਉਣੇ ਹੋ ਤਾਂ ਆਪਣੀ ਗੱਡੀ ਦੀਆਂ ਛੱਤ, ਰੂਫ, ਸਾਈਡਾਂ, ਬੜਾ ਸਾਰਾ ਸਾਡੇ ਕੋਲ ਜਦੋਂ ਆਉਂਦੇ ਨੇ ਲੋਕ ਲੈ ਕੇ, ਉਦੋਂ ਹਾਲਤ ਬਹੁਤ ਬੁਰੀ ਹੁੰਦੀ ਹੈ। ਸੋ ਪਲੀਜ਼ ਇੱਕੋ ਥਾਂ ਤੇ, ਚੰਗੀ ਥਾਂ ਤੇ ਕੰਮ ਕਰਾਇਆ ਕਰੋ। ਅੱਜ ਕੱਲ੍ਹ ਹਰੇਕ ਚੀਜ਼ ਦਾ ਇੱਕ ਨਾ ਮਾਫੀਆ ਬਣ ਚੁੱਕਾ ਹੈ, ਡਿਟੇਲਿੰਗ ਮਾਫੀਆ ਵੀ ਬਣ ਚੁੱਕਾ ਹੈ, ਜਿਹਦੇ ਵਿੱਚ PPF ਕਰਨੀ ਹੈ। PPF ਸਿਰਫ ਪੇਂਟ ਪ੍ਰੋਟੈਕਸ਼ਨ ਹੈ, ਨਾ ਕਿ ਕਿਸੇ ਐਕਸੀਡੈਂਟ ਤੋਂ ਜਾਂ ਸਕ੍ਰੈਚਸ ਤੋਂ ਬਚਾ ਸਕਦੀ ਹੈ। ਹਾਂ, ਕਾਫੀ ਹੱਦ ਤੱਕ ਸਵੈਲ ਮਾਰਕ ਵਗੈਰਾ ਸਾਰੀਆਂ ਚੀਜ਼ਾਂ ਉਹ ਤੋਂ ਰਿਮੂਵ ਹੋ ਜਾਂਦੀਆਂ। ਸੋ ਮਿੱਟੀ ਕੱਢੀ ਪਹਿਲਾਂ ਤਾਂ ਖੂਬ ਸਾਰੀ, ਫਿਰ ਆਪਾਂ ਇਹਦੇ ਉੱਪਰ ਕੈਮੀਕਲ, ਫਿਰ ਸਰਫ ਐਕਸਲ ਸਪੈਸ਼ਲ। ਸਪੈਸ਼ਲ ਮੈਂ ਇਸ ਕਰਕੇ ਕਹਿੰਦਾ, ਸਰਫ ਦੇ ਬਹੁਤ ਸਾਰੇ ਪ੍ਰੋਡਕਟ ਆਉਂਦੇ ਨੇ ਜਿਹੜੇ ਕੁਆਲਿਟੀ ਵਾਈਜ਼ ਅਪ ਬਹੁਤ ਹੁੰਦੇ ਨੇ। ਸੋ ਆਪਾਂ ਇਹਨੂੰ ਰਬ ਕੀਤਾ। ਆਪਣੀ ਕੋਸ਼ਿਸ਼, ਕਸਟਮਰ ਆਇਆ ਹੈ, ਉਹਨੂੰ 100% ਦਈਏ। ਕਈ ਵਾਰ ਕਸਟਮਰ 100% ਕੰਮ ਕਰਾਉਣ ਨਹੀਂ ਆਇਆ ਹੁੰਦਾ, ਤਾਂ ਉਹਨੂੰ ਵੀ ਅਸੀਂ ਕੰਪਲੀਮੈਂਟਰੀ ਕੁਛ ਨਾ ਕੁਛ ਐਕਸਟਰਾ ਕਰਕੇ ਦਿੰਦੇ ਹਾਂ। ਸੀਟਾਂ ਦੀ ਕੰਡੀਸ਼ਨ ਦੇਖ ਲਓ ਵੀ ਆਪਾਂ ਡੈਮੋ ਦੇਤਾ। ਪੂਰਾ ਵਰਕ ਹੁੰਦਾ, ਪੂਰੀ ਵੀਡੀਓ ਵਿੱਚ ਵੇਖ ਲਓ। ਹਮੇਸ਼ਾ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਜਦੋਂ ਗੱਡੀ ਨੂੰ ਖੋਲ੍ਹ ਕੇ ਕਰਨਾ ਹੈ ਤਾਂ ਫਿਰ A to Z ਤੱਕ ਬਰੀਕੀ ਚ ਜਾਇਆ ਜਾਂਦਾ ਹੈ। ਤੁਸੀਂ ਦੇਖ ਹੀ ਰਹੇ ਹੋ, A to Z ਦੇ ਵਿੱਚ ਐਜ ਟੂ ਐਜ ਪੂਰੀ ਦੀ ਪੂਰੀ ਡਸਟ ਕੱਢੀ ਜਾਂਦੀ ਹੈ। ਆਉਣਾ ਕਿੱਥੇ ਪਊਗਾ? ਮੋਗਾ ਸ਼ਹਿਰ, PB 29 ਮੋਗੇ ਵਾਲੇ। ਸੋ ਥੱਲੇ ਮਿੱਟੀ ਬੜੀ ਸੀ, ਸੀਮੈਂਟ ਚੜ੍ਹਿਆ ਪਿਆ ਸੀ। ਕਸਟਮਰ ਨੂੰ ਕੁਛ ਕੁ ਚੀਜ਼ਾਂ 'ਚ ਕੰਪਲੀਮੈਂਟਰੀ ਕਰਕੇ ਦਿੱਤੀਆਂ, ਉਹਨਾਂ ਨੇ A to Z ਨਹੀਂ ਕਰਵਾਇਆ ਸੀ। ਪਰ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਚੰਗਾ ਕਸਟਮਰ ਕੰਮ ਕਰਾਵੇ, ਫੁੱਲ ਪੈਕੇਜ ਲਵੇ, ਤਾਂ ਉਹਨੂੰ ਰਿਜ਼ਲਟ ਆਉਂਦੇ ਨੇ। ਇਹ ਨਾ ਸਮਝੋ ਵੀ ਬਾਈ ਨੇ ਕੰਪਲੀਮੈਂਟਰੀ ਹਰੇਕ ਨੂੰ ਦੇਖੀਦਾ ਹੈ, ਕਿਉਂਕਿ ਹਰੇਕ ਬੰਦਾ ਫਿਰ ਇਹ ਕਹੂਗਾ ਕੰਪਲੀਮੈਂਟਰੀ ਕਰਵਾ ਲਓ ਯਾਰ। ਨਹੀਂ, ਦੇਖੋ, ਹਰੇਕ ਚੀਜ਼ ਦੀ ਕੋਸਟਿੰਗ ਹੁੰਦੀ ਹੈ ਬਾਈ ਜੀ। ਜੇ ਠੱਗੀ ਮਾਰਨੀ ਨਹੀਂ ਤੇ ਮੰਗ ਕੇ ਤਾਂ ਲੈਣੇ ਹੀ ਲੈਣੇ ਆ। ਕਈਆਂ ਨੂੰ ਇਹਨਾਂ ਦੇ ਸ਼ਬਦਾਂ ਦੇ ਉੱਤੇ ਵੀ ਬੁਰਾ ਜਿਹਾ ਲੱਗਦਾ। ਆਪਣੇ ਨੂੰ ਉਹ ਗੁੰਮਰਾਹ ਕਰਨ ਦੀ ਆਦਤ ਹੀ ਹੈ ਨਹੀਂ। ਗੱਡੀ ਬਿਲਕੁਲ ਵਾਸ਼ ਹੋ ਕੇ ਨੀਟ ਐਂਡ ਕਲੀਨ ਹੋ ਚੁੱਕੀ ਆ। ਇਹਨੂੰ ਲਵਾਵਾਂਗੇ ਆਪਾਂ ਧੁੱਪ।
ਠੀਕ ਹੈ ਜੀ, ਪਲਾਟ 'ਚ ਖੜ੍ਹਾਤੀ। ਹੁਣ ਰੂਫ ਵਗੈਰਾ ਤੇ ਸਾਰਾ ਕੁਝ ਤੁਸੀਂ ਚੈੱਕ ਕਰ ਲਓ। ਥੋੜ੍ਹੀਆਂ ਬਹੁਤੀਆਂ ਜਿਹੜੀਆਂ ਕਮੀਆਂ ਸੀ ਉਹ ਮੁੰਡੇ ਕੱਢੀ ਜਾਂਦੇ ਹੈਗੇ ਆ। ਪ੍ਰੋਪਰ ਇਹਨੂੰ ਵੈਟ ਐਂਡ ਡਰਾਈ ਕਰਾਂਗੇ ਆਪਾਂ, ਕਿਉਂਕਿ ਮੈਟ ਡਰਾਈ ਹੋਣਾ ਬਹੁਤ ਜ਼ਰੂਰੀ ਹੈ। ਸੇਮ ਡੇ ਗੱਡੀ ਬਹੁਤ ਔਖੀ ਹੈ ਕਰਨੀ, ਟਾਈਮ ਬੜਾ ਲੱਗ ਜਾਂਦਾ ਹੈਗਾ। ਸਭ ਤੋਂ ਪਹਿਲਾਂ ਤਾਂ ਇਹਦਾ ਮੈਟ ਹੈ ਜਿਹੜਾ ਉਹੀ ਡਰਾਈ ਨਹੀਂ ਹੁੰਦਾ। ਸੇਮ ਡੇ ਨਹੀਂ ਕੀਤੀ, ਦੂਸਰੇ ਦਿਨ ਦਿੱਤੀ, ਫਿਰ ਵੀ ਮਾਰਨਿੰਗ ਟਾਈਮ ਦੇ ਉੱਤੇ ਧੁੱਪ ਓਨੀ ਕੜਾਕੇਦਾਰ ਨਹੀਂ ਹੁੰਦੀ ਗੀ। ਮੈਂ ਮੁੰਡੇ ਨੂੰ ਕਿਹਾ ਵੀ ਬਾਈ ਇਹਨੂੰ ਕਰਾ ਦਿਓ, ਵੈਟ ਐਂਡ ਡਰਾਈ ਕਰੋ, ਕੋਈ ਗੱਲ ਨਹੀਂ। ਵੈਟ ਐਂਡ ਡਰਾਈ ਕਰਕੇ ਗੱਡੀ ਦੀ ਕੰਡੀਸ਼ਨ ਗੁੱਡ ਹੋ ਗਈ ਹੈ। ਸੈਰਾਮਿਕ ਕਰਾਉਣੀ ਹੋਵੇ, ਪੇਂਟ ਪ੍ਰੋਟੈਕਸ਼ਨ ਕਰਾਉਣੀ ਹੋਵੇ, ਸਾਨੂੰ ਯਾਦ ਕਰ ਸਕਦੇ ਆ। ਕੁਝ ਕੁ ਬੇਨਤੀਆਂ ਤੁਹਾਨੂੰ ਕਰਨੀਆਂ, ਉਹ ਤੁਸੀਂ ਪ੍ਰਵਾਨ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ। ਦੋਸਤੋ, ਅਗਰ ਗੱਲ ਕਰੀਏ ਡਿਟੇਲਿੰਗ ਦੀ, ਇਹ ਅਸੀਂ ਸਿੰਪਲ ਕੀਤੀ ਹੈ। ਮੈਟ ਬਹੁਤ ਜ਼ਿਆਦਾ ਗੰਦਾ ਸੀ, ਤੁਸੀਂ ਵੀਡੀਓ 'ਚ ਵੇਖ ਹੀ ਚੁੱਕੇ ਹੋ। ਇਸ ਤੋਂ ਵੀ ਟੌਪ the quality A to Z ਕਰਨਾ ਹੋਵੇ, ਉਹ ਵੀ ਅਸੀਂ ਕਰੀਦਾ ਹੈ। ਪਹੁੰਚਣਾ ਕਿੱਥੇ ਪਊਗਾ? Preet Motors Moga, Kotkapura bypass. Preet Motors and car detailing, Kotkapura bypass ਤੇ ਪਹੁੰਚਣਾ ਪਊਗਾ। ਇਸ ਗੱਡੀ ਦੇ ਵਿੱਚ ਜੋ ਹਾਲਤ ਸੀਗੀ, ਤੁਸੀਂ ਆਲਰੇਡੀ ਪਹਿਲਾਂ ਦੇਖ ਲਈ ਹੈ। ਹੁਣ ਅਸੀਂ ਇਹਨੂੰ ਫਿਟਿੰਗ ਕਰ ਰਹੇ ਹਾਂ। ਇਹਦੇ ਇੱਕ ਇੱਕ ਪਾਰਟ ਨੂੰ ਬਿਲਕੁਲ ਰਿਮੂਵ ਕੀਤਾ, ਕਿਉਂਕਿ ਮੈਂ ਇੱਥੇ ਸ਼ਬਦ ਵਰਤਾ ਜੀ ਅਸੀਂ A to Z ਕੀਤਾ, ਉਹ ਨਹੀਂ, ਕਸਟਮਰ ਦੂਰੋਂ ਆਇਆ ਸੀ, A to Z ਨਹੀਂ ਕੀਤਾ, ਕੰਮ A to Z ਵਾਂਗੂ ਕੰਪਲੀਮੈਂਟਰੀ ਜੋ ਕਰਨਾ ਸੀ ਅਸੀਂ ਉਹ ਕਰ ਦਿੱਤਾ। ਠੀਕ ਹੈ ਜੀ, ਇਸ ਤੋਂ ਉੱਪਰ ਵੀ ਜਾ ਸਕਦੇ ਹਾਂ। ਤੁਸੀਂ ਉਦੋਂ ਰੂਫ ਦੀ ਹਾਲਤ ਇਹੋ ਜਿਹੀ ਕਰਾਉਣੇ ਆ ਜਦੋਂ ਸਸਤੀ ਵਾਸ਼ਿੰਗ ਵਾਲੇ ਕੋਲੇ ਜਾਂਦੇ ਆ। ਮੈਂ ਇੱਕ ਵੀਡੀਓ 2 ਦਿਨ ਪਹਿਲਾਂ ਹੀ ਪਾ ਕੇ ਹਟਿਆ, ਜਿਸ ਵਿੱਚ ਕਰੇਟਾ ਦੀ ਛੱਤ ਦੀ ਹਾਲਤ ਕੀ ਸੀ। ਸੱਜਣੋ, ਕੋਈ ਵੀ ਚੀਜ਼ ਹੁੰਦੀ ਹੈ, ਅਗਰ ਕੰਮ ਕਰਦੇ ਆ ਤਾਂ ਉਹਦਾ ਇੱਕ ਦਾਮ ਹੁੰਦਾ। ਦੇਖੋ, ਝੂਠ ਮਾਰ ਕੇ ਜ਼ਿੰਦਗੀ 'ਚ ਕੰਮ ਨਹੀਂ ਕਰਨਾ। ਬੜਾ ਪਰਮਾਤਮਾ ਨੇ ਤੇ ਤੁਸੀਂ ਸਭ ਨੇ ਰੁਤਬਾ ਬਖਸ਼ਿਆ ਹੈ। ਇੱਕ ਬਹੁਤ ਵੱਡਾ ਪਿਆਰ ਤੁਹਾਡਾ ਮਿਲਦਾ ਹੈ, ਉਹ ਪਿਆਰ ਕਰਕੇ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਹੁੰਦੇ ਆ। ਭਾਵੇਂ ਕਿ ਗੱਡੀ 15 ਮਾਡਲ ਸੀ, ਕੁਝ ਕਮੀਆਂ ਰਹਿ ਵੀ ਸਕਦੀਆਂ, ਪੂਰੀਆਂ ਕਸਟਮਰ ਨੇ ਕਮੀਆਂ ਕਢਵਾਈਆਂ ਵੀ ਨਹੀਂ। ਅਸੀਂ ਆਪਣੇ ਵੱਲੋਂ ਜਿੰਨਾ ਕਰ ਸਕਦੇ ਸੀ ਇਸ ਨੂੰ ਬੈਸਟ ਕੀਤਾ। ਰੂਫ ਹੈ ਜਿਹੜੀ ਸਾਰੇ ਪਾਸਿਓਂ ਪ੍ਰੋਪਰ ਕਲੀਨ ਹੋ ਚੁੱਕੀ ਹੈ। ਆਪਾਂ ਹੁਣ ਫਿਟਿੰਗ ਦੀ ਸਾਰੀ ਦੀ ਤੁਹਾਨੂੰ ਐਂਡ ਤੇ ਵੀਡੀਓ ਦਿਖਾ ਕੇ ਇੱਕ ਦੋ ਬੇਨਤੀਆਂ ਹੋਰ ਕਰਾਂਗੇ। Preet Motors Moga, ਗੁਰਪ੍ਰੀਤ ਸਿੰਘ ਪ੍ਰੀਤ ਬਾਈ ਮੋਗੇ ਵਾਲਾ। ਦੋਸਤੋ, ਕੰਮ ਜਿਹੋ ਜਿਹਾ ਮਰਜ਼ੀ ਕਰਾ ਲਓ, ਸਮਾਂ ਜ਼ਰੂਰ ਦੇ ਦਿਆ ਕਰੋ। ਸੋ ਆਪਾਂ ਹੁਣ ਇਹਦੀ ਕਰਨ ਲੱਗੇ ਹਾਂ ਜੀ ਫਿਟਿੰਗ, ਤੇ ਸਾਰੀਆਂ ਇੱਕ ਇੱਕ ਪਾਰਟ ਰਬੜ ਦੇ ਕੱਢ ਕੇ ਆਪਾਂ ਇਹਨੂੰ ਕਲੀਨ ਕੀਤਾ। ਸੋ ਦੋਸਤੋ, ਗੱਡੀ ਦੀ ਫਿਟਿੰਗ ਹੋ ਚੁੱਕੀ ਹੈ। ਬਾਈ ਜੀ ਗੱਡੀ ਲੈਣ ਆ ਗਏ। A to Z ਅਸੀਂ ਨਹੀਂ ਕੀਤੀ, A to Z ਅਸੀਂ ਨਹੀਂ ਕੀਤੀ, ਫਿਰ ਵੀ ਗੱਡੀ ਦੀ ਸ਼ਾਈਨ ਦੇਖ ਸਕਦੇ ਹੋ ਤੁਸੀਂ।
ਭਾਜੀ ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਵੀਰ ਜੀ?
ਵਧੀਆ ਵੀਰ ਜੀ, ਸਤਿ ਸ੍ਰੀ ਅਕਾਲ।
ਭਾਜੀ, ਗੱਡੀ ਛੱਡ ਕੇ ਗਏ ਸੀ, ਕੀ ਫਰਕ ਲੱਗਿਆ?
ਗੱਡੀ 'ਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਲੱਗਾ। ਪਹਿਲੀ ਗੱਡੀ ਲੱਗਦੀ ਨਹੀਂ, ਪੂਰੀਆਂ ਲਿਸ਼ਕਾਂ ਮਾਰਨ ਦੀ, ਬ੍ਰੈਂਡ ਨਿਊ ਬਣੀ ਪਈ ਅੰਦਰੋਂ।
ਅਜੇ ਤਾਂ ਆਪਾਂ A to Z ਹੀ ਨਹੀਂ ਕੀਤੀ।
ਮਤਲਬ ਅੰਦਰੋਂ ਕਹਿਣ ਦਿਆਂ ਵਾ, ਅੰਦਰ ਅੰਦਰ ਦੀ ਸਾਰੀ A to Z ਕਹਿਣ ਦਿਆਂ।
ਅੱਛਾ ਜੀ, ਸੋ ਹੈਪੀ ਹੋ?
ਹਾਂਜੀ ਹਾਂਜੀ।
ਬਹੁਤ ਧੰਨਵਾਦ। ਕਿਹੜੇ ਸ਼ਹਿਰੋਂ ਆਏ ਜੀ?
ਅਸੀਂ ਸਾਡਾ ਤਰਨ ਤਾਰਨ ਲਾਗੇ ਵੱਡੀ ਸਰਹਾਲੀ ਪਿੰਡ ਆ ਜੀ।
ਧੰਨਵਾਦ ਭਾਜੀ।
ਹਾਂਜੀ।
ਦੋਸਤ, ਕੰਮ ਕਰਾਉਣਾ ਹੋਵੇ, ਵੀਰ ਉਹਨਾਂ ਦੀ ਬਹੁਤ ਗੱਡੀ ਸੰਭਾਲੀ ਸੀ, ਫਿਰ ਵੀ ਗੱਡੀ ਗੰਦੀ ਬਹੁਤ ਸੀ।
ਹਾਂਜੀ।
ਕਿਸੇ ਦੀ ਨਾ ਸੰਭਾਲੀ ਹੋਵੇ, ਸਾਨੂੰ ਯਾਦ ਕਰ ਲਿਓ। A to Z ਕਰਵਾਓਗੇ, ਫਿਰ ਦੰਦਾਂ ਵਾਲੇ ਬੁਰਸ਼ ਨਾਲ ਅੰਦਰ ਵੜ ਕੇ ਹੋਰ ਵੀ ਬਰੀਕੀ ਇਦੋਂ ਵੀ ਹੋ ਸਕਦੀ ਸੀ ਭਾਜੀ।
ਹਾਂਜੀ। ਹਾਂਜੀ।
ਜਿੰਨੀ ਹੁਣ ਬਾਹਰੋਂ ਚਮਕਦੀ ਹੈ, ਇਦੋਂ ਵੀ ਵੱਧ ਚਮਕਣ ਲੱਗ ਜਾਣਾ ਸੀ।
ਹਾਂਜੀ। ਹਾਂਜੀ।
Thank you ਵੀਰ ਜੀ।
ਓਕੇ।